ਕੋਈ ਹੋ ਗਏ ਹੋਣੇ ਆ ਵੀ ਸੱਠ ਕੁ ਸਾਲ ਹੋ ਗਏ। ਦੀਆਂ ਵੀ ਸੱਠ ਦੀ ਵੀ ਜੰਗ ਆ ਵੇਖੀ, ਇਕਹੱਤਰ ਦੀ ਵੀ ਵੇਖੀ। ਅਨਾਊਂਸਮੈਂਟ ਕੀਤਾ ਵੀ ਤੁਸੀਂ ਪਿੱਛੇ ਚਲੇ ਜਾਓ। ਮਿਹਨਤ ਸਾਨੂੰ ਬਹੁਤ ਕਰਨੀ ਪਈ ਹੈ। ਜ਼ਮੀਨ ਆ, ਬੇਲਾ ਜੰਗਲ ਸੀ। ਬਾਦਲ ਸਰਕਾਰ ਨੇ ਤਾਂ ਫਿਰ ਦਿੱਤੇ ਸਾਨੂੰ ਦਸ ਦਸ ਕਿੱਲੇ, ਪਹਿਲੋਂ ਪੰਜ ਪੰਜ ਕਿੱਲੇ ਪਹਿਲੀ ਸਰਕਾਰ ਨੇ। ਜਦੋਂ ਜਦੋਂ ਜੰਗ ਫਿਰ ਆਏ, ਵੱਡੇ ਜਹਾਜ਼ ਇੱਥੇ ਆਏ ਜਾਂ ਟੈਂਕ ਆ ਗਏ, ਉਹ ਕੋਈ ਵੀ ਖਤਰਾ ਲੱਗ ਗਏ ਉੱਤੋਂ ਬੜੇ ਬੰਬ ਡਿੱਗਣ। ਆਂਦੇ ਲੜਾਈ ਲੱਗਣੀ ਹੈ, ਮੈਂ ਕਿਹਾ ਕੋਈ ਨਹੀਂ, ਸਾਨੂੰ ਕੋ ਸਾਨੂੰ ਕੱਖ ਨਹੀਂ ਹੁੰਦਾ।
Public Prime Tv ਵੇਖ ਰਹੇ ਸਮੂਹ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਹਿਲਗਾਮ ਹਮਲੇ ਤੋਂ ਬਾਅਦ ਜੋ ਇਸ ਬਾਰਡਰ ਏਰੀਏ ਦੇ, ਖਾਸ ਕਰ ਪੂਰੇ ਭਾਰਤ ਦੇ ਵਿੱਚ ਹਾਲਾਤ ਬਣੇ ਨੇ, ਕਿਉਂਕਿ ਆਮ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਕਰਕੇ ਜੋ ਲੋਕ ਬਾਰਡਰ ਦੇ ਉੱਪਰ ਰਹਿ ਰਹੇ ਨੇ, ਉਹਨਾਂ ਨੂੰ ਇਸ ਜਿਹੜਾ ਮਾਤਮ ਹੈ ਉਹਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਅੱਜ ਅਸੀਂ ਇਸੇ ਦੇ ਤਹਿਤ ਆਪ ਲੋਕਾਂ ਦੇ ਵਾਸਤੇ ਜਾਣਕਾਰੀ ਸਾਂਝੀ ਕਰਨ ਵਾਸਤੇ ਬਿਲਕੁਲ ਐਨ ਬਾਰਡਰ ਦੇ ਉੱਪਰ ਵਸੇ ਸ਼ਹਿਜ਼ਾਦਾ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਆਪ ਜੀ ਤੱਕ ਇਹ ਜਾਣਕਾਰੀ ਪਹੁੰਚਾਉਣ ਦਾ ਯਤਨ ਕਰਾਂਗੇ ਕਿ ਇੱਥੇ ਕਿਵੇਂ ਦਾ ਮਾਹੌਲ ਚੱਲ ਰਿਹਾ ਹੈ ਤੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਜਿਹੜੇ ਇਸ ਪਿੰਡ ਦੇ ਵਿੱਚ ਕਾਫੀ ਪਿਛਲੇ ਸਾਲਾਂ ਤੋਂ ਰਹਿ ਰਹੇ ਨੇ, ਜਿਨ੍ਹਾਂ ਨੇ ਪਿਛਲੀਆਂ ਜੰਗਾਂ ਦੇ ਵਿੱਚ ਵੀ ਸੰਤਾਪ ਭੋਗਿਆ ਹੈ ਤੇ ਬੜੀ ਮੁਸ਼ਕਲ ਦੇ ਨਾਲ, ਮਿਹਨਤ ਦੇ ਨਾਲ ਉਹਨਾਂ ਨੇ ਆਪਣੇ ਪੈਰ ਜਿਹੜੇ ਨੇ ਖੜੇ ਕੀਤੇ ਨੇ, ਸੋਹਣੇ ਘਰ ਤਿਆਰ ਕੀਤੇ ਨੇ, ਆਪਣੀ ਖੇਤੀਬਾੜੀ ਦਾ ਧੰਦਾ ਜਿਹੜਾ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਚਲਾਉਣਾ ਸ਼ੁਰੂ ਕੀਤਾ ਹੈ। ਉਹਨਾਂ ਦੇ ਕੋਲੋਂ ਆਪਾਂ ਜਾਣਕਾਰੀ ਲੈਣੀ ਚਾਹਾਂਗੇ ਕਿ ਉਹਨਾਂ ਦੇ ਹੌਸਲੇ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨੇ। ਸਾਡੇ ਨਾਲ ਇੱਕ ਬਾਪੂ ਜੀ ਜੁੜੇ ਨੇ, ਉਹਨਾਂ ਦੇ ਕੋਲ ਨਾਲ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ, ਜਿਹੜੇ ਕਿ ਲਗਭਗ ਨੌਂ ਦਹਾਕੇ ਦੇ ਕਰੀਬ ਨੱਬੇ ਸਾਲ ਦੀ ਉਮਰ ਨੂੰ ਪਹੁੰਚ ਚੁੱਕੇ ਨੇ। ਉਹਨਾਂ ਨੇ ਪਿਛਲੀਆਂ ਜੰਗਾਂ ਜਿਹੜੀਆਂ ਨੇ ਉਹ ਵੀ ਆਪਣੀ ਅੱਖਾਂ ਦੇ ਸਾਹਮਣੇ ਵੇਖੀਆਂ ਨੇ। ਉਹਨਾਂ ਦੇ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਉਹ ਮਾਹੌਲ ਹੈ ਤੇ ਕਿੰਨੇ ਚਿਰ ਤੋਂ ਇਸ ਪਿੰਡ ਦੇ ਵਿੱਚ ਉਹ ਬੈਠੇ ਨੇ। ਸੋ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਹੈ ਤੁਹਾਡਾ ਜੀ?
ਅਵਤਾਰ ਸਿੰਘ।
ਸੋ ਅਵਤਾਰ ਸਿੰਘ ਇਸ ਬਜ਼ੁਰਗਾਂ ਦਾ ਨਾਮ ਹੈ। ਸੋ ਇਕਹੱਤਰ ਦੀ ਜੰਗ ਦਾ ਜਿਹੜਾ ਮੇਨ ਹਾਲਾਤ ਤੁਹਾਨੂੰ ਅੱਜ ਤੱਕ ਯਾਦ ਨੇ ਜਾਂ ਪਾਕਿਸਤਾਨ ਰਹਿੰਦਿਆਂ ਜਿਹੜੀਆਂ ਕੋਈ ਗੱਲਾਂ ਯਾਦ ਨੇ, ਉਹ ਸਾਡੇ ਨਾਲ ਤੁਸੀਂ ਜ਼ਰੂਰ ਸਾਂਝੀਆਂ ਕਰੋ।
ਪਾਕਿਸਤਾਨ ਦੀਆਂ ਗੱਲਾਂ ਜੀ ਇੱਥੇ ਸਮਾਨ ਸਮੂਨ ਸਾਡਾ ਇੱਥੇ ਹੀ ਸਾਰਾ ਸਭ ਕੁਝ ਆਣ ਕੇ ਜ਼ਮੀਨ ਫੌਜੀ ਦਾ ਬਾਤ ਕੀਤੀ ਅਤੇ ਫਿਰ ਜਦੋਂ ਜੰਗ ਕੀਤੀ ਅਸੀਂ ਬੁੱਢੇ ਬਾਢੇ ਸਭ ਇੱਥੇ ਫਿਰ ਰਹੇ, ਸਮਾਨ ਸਮੂਨ ਇੱਥੇ ਹੀ ਭੱਜੇ। ਜਦੋਂ ਫਿਰ ਦੋ ਜੰਗਾਂ ਵੇਖ ਕੇ ਉੱਧਰੋਂ ਹਵਾਈ ਜਹਾਜ਼ ਹਟ ਗਏ। ਬਾਦਲ ਸਰਕਾਰ ਨੇ ਉਦੋਂ ਵਾਹਵਾ ਮਦਦ ਕੀਤੀ, ਫਿਰ ਇੱਥੇ ਹੀ ਆਣ ਕੇ ਆ ਫੌਜੀ ਲਾਟ, ਫਿਰ ਜ਼ਮੀਨ ਜਿਹੜੀ ਆ ਅਸੀਂ ਬਾਦ ਕੀਤੀ।
ਇਹ ਬਾਪੂ ਜੀ, ਕਿੰਨੇ ਸਾਲਾਂ ਤੋਂ ਤੁਸੀਂ ਇਸ ਪਿੰਡ ਦੇ ਵਿੱਚ ਇੱਥੇ ਆਣ ਕੇ ਤੇ ਬੈਠੇ ਹੋ?
ਇਹ ਕੋਈ ਹੋ ਗਏ ਹੋਣੇ ਆ ਵੀ ਸੱਠ ਕੁ ਸਾਲ ਹੋ ਗਏ ਹੋਣੇ ਆ।
ਸੱਠ ਸਾਲ ਤੋਂ ਤੁਸੀਂ ਇਸ ਪਿੰਡ ਦੇ ਵਿੱਚ ਬੈਠੇ ਹੋ। ਸੋ ਬਾਰਡਰ ਦੇ ਉੱਪਰ ਰਹਿਣ ਦੇ ਨਾਲ ਤੁਹਾਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਦਾ ਕਦੀ ਕੋਈ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਨਾ, ਸਾਹਮਣਾ ਕੋਈ ਨਹੀਂ ਪਿਆ, ਜੋ ਜੰਗਾਂ ਲੱਗ ਲੱਗੀਆਂ ਤੇ ਭੱਜੇ ਨੱਸੇ ਕੇ ਇੱਥੋਂ ਫਿਰ ਬਾਹਰ ਅੰਦਰ ਜਾਣਾ ਪਿਆ। ਫਿਰ ਜਦੋਂ ਫਿਰ ਲੜਾਈ ਲੜਾਈ ਹਟ ਜਾਣੀ, ਫਿਰ ਦੋ ਜੰਗਾਂ ਵੇਖੀਆਂ ਇੱਥੇ।
ਸੋ ਜਿਹੜੀਆਂ ਤੁਸੀਂ ਇੱਥੇ ਜੰਗਾਂ ਵੇਖੀਆਂ, ਤੁਹਾਨੂੰ ਫੌਜ ਵੱਲੋਂ, ਮਹਿਕਮੇ ਵੱਲੋਂ ਪਿੰਡ ਖਾਲੀ ਕਰਨ ਵਾਸਤੇ ਕਿਹਾ ਗਿਆ?
ਹਾਂ, ਉਹਨਾਂ ਨੇ ਜਦੋਂ ਅ- ਚੱਲੇ ਨਾ ਜਹਾਜ਼, ਉਹਨਾਂ ਛੱਡੇ ਨਾ ਪਾਕਿਸਤਾਨ ਦੇ ਆਏ।
ਹਾਂਜੀ।
ਉੱਥੇ ਫਿਰ ਇੱਥੇ ਨੀ ਹਾਂ ਨੀਵੇਂ ਨੀਵੇਂ ਵੇਖੇ ਤੇ ਉਹਨਾਂ ਆਖਿਆ ਵੀ ਤੁਸੀਂ ਥੋੜ੍ਹਾ ਜਿਹਾ ਪਿੱਛੇ ਹਟ ਜਾਓ।
ਕਿਹੜੀਆਂ ਕਿਹੜੀਆਂ ਜੰਗਾਂ ਜਿਹੜੀਆਂ ਤੁਸੀਂ ਇੱਥੇ ਰਹਿ ਕੇ ਆਪਣੀ ਅੱਖੀਂ ਵੇਖੀਆਂ, ਪਿੰਡੇ ਤੇ ਹੰਡਾਈਆਂ?
ਸੱਠ ਦੀਆਂ ਵੀ, ਸੱਠ ਦੀ ਵੀ ਜੰਗ ਆ ਵੇਖੀ, ਇਕਹੱਤਰ ਦੀ ਵੀ ਵੇਖੀ ਹੈ।
ਸੋ ਇਹ ਪਿੰਡ ਤੁਹਾਨੂੰ ਉਸ ਸਮੇਂ ਖਾਲੀ ਕਰਨਾ ਪਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ?
ਉਹ ਉਹਨਾਂ ਨੇ ਫਿਰ ਕੀਤਾ ਵੀ ਅਨਾਊਂਸਮੈਂਟ ਕੀਤਾ ਵੀ ਤੁਸੀਂ ਪਿੱਛੇ ਚਲੇ ਜਾਓ। ਜੰਗਾਂ ਦੇ ਵਿੱਚ ਵੀ ਲੜਾਈ, ਹਵਾਈ ਜਹਾਜ਼ ਉੱਤੋਂ ਜਾਣੇ, ਵੀ ਉੱਥੇ ਬੰਬ ਡਿੱਗਣਾ, ਫਿਰ ਮੋਰਚੇ ਕੱਢੇ ਥੱਲੇ, ਉੱਤੇ ਟੀਨਾਂ ਪਾ ਕੇ ਵਿੱਚ ਲੰਮੇ ਪੈਣਾ ਰਾਤ ਵੀ।
ਸੋ ਕਿੰਨੀ ਕੁ ਮਿਹਨਤ ਦੇ ਨਾਲ ਤੁਸੀਂ ਇੱਥੋਂ ਤੱਕ ਪਹੁੰਚੇ ਹੋ, ਅੱਜ ਆਪਣੇ ਵਧੀਆ ਪੱਕੇ ਘਰ ਬਣਾ ਕੇ ਬੈਠੇ ਹੋ, ਕਿੰਨੀ ਕੁ ਮੁਸ਼ੱਕਤ ਜਿਹੜੀ ਤੁਸੀਂ ਤੁਹਾਨੂੰ ਕਰਨੀ ਪਈ ਹੈ?
ਮਿਹਨਤ ਸਾਨੂੰ ਬਹੁਤ ਕਰਨੀ ਪਈ ਹੈ। ਜ਼ਮੀਨ ਆ, ਬੇਲਾ ਜੰਗਲ ਸੀ ਸਾਰੀ, ਇਹ ਆਬਾਦ ਕੀਤੀ, ਪਿੱਛੇ ਛੱਡ ਕੇ ਆਏ। ਉੱਥੇ ਥੋੜ੍ਹੀ ਸੀ ਜ਼ਮੀਨ, ਉਹ ਉਹਦੇ ਕਰਕੇ ਘੱਟ ਘੱਟ ਕਰਕੇ ਇੱਥੇ ਆਬਾਦ ਕੀਤੀ ਜ਼ਮੀਨ। ਫੌਜੀ ਬਾਦਲ ਸਰਕਾਰ ਨੇ ਤਾਂ ਫਿਰ ਦਿੱਤੇ ਸਾਨੂੰ ਦਸ ਦਸ ਕਿੱਲੇ, ਪਹਿਲੋਂ ਪੰਜ ਪੰਜ ਕਿੱਲੇ ਪਹਿਲੀ ਸਰਕਾਰ ਨੇ, ਮੁੜ ਕੇ ਬਾਦਲ ਸਰਕਾਰ ਨੇ ਦਸ ਦਸ ਕਰਤੇ। ਹਾਂ, ਤੇ ਉਹ ਫਿਰ
ਸੋ ਹੁਣ ਦੇ ਮਾਹੌਲ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜੀ ਜੰਗ ਲੱਗਣੀ ਆ, ਇਹਨਾਂ ਕਿੰਨੇ ਕੁ ਵੱਡੇ ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਹੁਣ ਤੁਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਪੈਰ ਜਮਾ ਕੇ ਪਰਿਵਾਰ ਬੱਚਿਆਂ ਵਿੱਚ ਬੈਠੇ ਹੋ?
ਹੁਣ ਆਪਣਾ ਇਹ ਘਰ ਹੀ ਸਾਰਾ ਜਮਾ ਜਮਾ ਕੇ ਬੈਠੇ ਆ, ਕੋਈ ਇੱਥੇ ਸਾਨੂੰ ਖਤਰਾ ਨਹੀਂ। ਜੇ ਬਾਈ ਚਾਂਸ ਸੁਣਦੇ ਆ ਵੀ ਜੰਗ ਲੱਗਣੀ ਆ, ਆਹ ਹੋਣੀ ਆ, ਜੇ ਹੋਣੀ ਆ, ਉਹ ਵੇਖੀ ਜਾਈ। ਹਵਾਈ ਜਹਾਜ਼ ਇਸ ਤਰ੍ਹਾਂ ਦੂਰੋਂ ਦੂਰੋਂ ਹੀ ਆਉਂਦਾ ਇੱਥੇ ਸਾਡੇ ਲਾਗੇ ਤੇ ਕੋਈ ਨਾ ਖਤਰਾ ਖੁਤਰਾ ਨਹੀਂ।
ਜੇ ਹੁਣ ਕਿਸੇ ਕਿਸਮ ਦਾ ਸਰਕਾਰ ਵੱਲੋਂ ਹੁਕਮ ਆਉਂਦਾ ਹੈ ਤੁਹਾਨੂੰ ਪਿੰਡ ਛੱਡਣ ਦਾ, ਤੁਸੀਂ ਤਿਆਰ ਹੋ ਕਿ ਨਹੀਂ ਪਿੰਡ ਛੱਡਣ ਵਾਸਤੇ?
ਪਿੰਡ ਛੱਡਣ ਤੇ ਜਦੋਂ ਹਾਂ ਉਦੋਂ ਜਦੋਂ ਆਉਣੇ ਸਾਡੇ ਇੱਥੇ ਨਾ ਉਹ ਵੱਡੇ ਜੰਗ, ਵੱਡੇ ਹਥਿਆਰ ਜਦੋਂ ਆਉਣੇ ਆ ਨਾ, ਉਹਨਾਂ ਆਣ ਕੇ ਆ ਚੌਂਕੀ ਆਣ ਖਲੋਣੇ ਆ, ਉਹਨਾਂ ਆਖਣਾ ਵੀ ਤੁਸੀਂ ਥੋੜ੍ਹਾ ਥੋੜ੍ਹਾ ਪਿੱਛੇ ਚਲੇ ਜਾਓ।
ਠੀਕ ਹੈ।
ਕਿ ਉਹ ਜੰਗਾਂ ਉਹ ਜੰਗਾਂ ਦੇ ਕਿਉਂ ਵੀ ਤੋਂ ਉੱਧਰੋਂ ਉੱਧਰੋਂ ਹੋਣੀ ਪੈਰ ਪੈਰਾਸ਼ੂਟ ਹੋਣੀ, ਉੱਥੋਂ ਪਿੱਛੇ ਚੱਲ ਜਾਣਾ। ਉੱਥੇ ਮੋਰਚੇ ਕੱਢ ਕੱਢ ਕੇ ਤੇ ਉੱਤੇ ਪੱਤਰੇ ਪਾ ਲੈਣੇ ਤੇ ਉੱਥੋਂ ਫਿਰ ਉਹ ਜਦੋਂ ਜੰਗ ਫਿਰ ਹਟੀ ਮੱਧੇ।
ਕਿਉਂਕਿ ਬੜਾ ਔਖਾ ਕੰਮ ਹੈ, ਤੁਸੀਂ ਜਿੱਦਾਂ ਦੱਸਿਆ ਕਿ ਬੇਲਿਆਂ ਨੂੰ ਆਬਾਦ ਕੀਤਾ, ਬੜੀ ਲ- ਲੰਮੀ ਮਿਹਨਤ ਤੋਂ ਬਾਅਦ ਜ਼ਮੀਨਾਂ ਨੂੰ ਆਬਾਦ ਕਰਕੇ ਤੁਸੀਂ ਖੇਤੀਯੋਗ ਬਣਾ ਕੇ ਆਪਣਾ ਗੁਜ਼ਾਰਾ ਚਲਾ ਰਹੇ ਹੋ। ਜੇ ਹੁਣ ਦਿੱਲੀ ਤੋਂ ਕੋਈ ਸ਼ਾਹੀ ਫਰਮਾਨ ਆ ਜਾਂਦਾ ਹੈ ਤੇ ਕੀ ਉਹ ਮੰਨਣ ਦੇ ਯੋਗ ਹੈ ਕਿ ਜਾਂ ਬਿਲਕੁਲ ਇਨਕਾਰ ਕਰ ਦਿੱਤਾ ਜਾਵੇਗਾ?
ਇਨਕਾਰ ਹੀ ਆ ਸਾਨੂੰ ਇੱਥੇ ਹੁਣ ਹਾਂ ਤੇ ਇਹ ਥੋੜ੍ਹਾ ਇੱਥੋਂ ਛੱਡ ਕੇ ਚਲੇ ਜਾਣਾ ਵੀ ਜਾਂ ਪਿੱਛੇ ਚਲੇ ਜਾਈਏ।
ਕਿੱਥੇ ਜਾ ਸਕਦੇ ਆ?
ਸੋ ਦਾਤ ਦੇਣੀ ਬਣਦੀ ਹੈ ਇਹਨਾਂ ਬਜ਼ੁਰਗਾਂ ਦੀ, ਕਿਉਂਕਿ ਜਿਨ੍ਹਾਂ ਨੇ ਆਪਣੇ ਹੱਥੀਂ ਮਿਹਨਤ ਕਰਕੇ ਪਸ਼ੂਆਂ ਦੇ ਨਾਲ, ਟਰੈਕਟਰਾਂ ਦੇ ਨਾਲ ਜ਼ਮੀਨ ਨੂੰ ਆਬਾਦ ਕੀਤਾ। ਹੁਣ ਇਹਨਾਂ ਦਾ ਕਹਿਣਾ ਹੈ ਕਿ ਜੇ ਕਿਸੇ ਕਿਸਮ ਦਾ ਕੋਈ ਹੁਕਮ ਆ ਵੀ ਜਾਂਦਾ ਹੈ, ਅਸੀਂ ਆਪਣੇ ਘਰਾਂ ਦੇ ਵਿੱਚ ਰਹਿ ਕੇ ਮੁਸੀਬਤਾਂ ਦਾ, ਮੁਸ਼ਕਲਾਂ ਦਾ ਸਾਹਮਣਾ ਤੇ ਕਰ ਲਵਾਂਗੇ, ਪਰ ਅਸੀਂ ਇਹਨਾਂ ਘਰਾਂ ਨੂੰ, ਇਹਨਾਂ ਸਥਾਨਾਂ ਨੂੰ ਛੱਡ ਕੇ ਜਿਹੜਾ ਉਹ ਨਹੀਂ ਜਾਵਾਂਗੇ। ਸੋ ਤੁਸੀਂ ਕੀ ਸਮਝਦੇ ਹੋ ਕਿ ਜੰਗ ਲੱਗਣੀ ਜਾਇਜ਼ ਹੈ ਕਿ ਜਾਂ ਗਲਤ ਗੱਲ ਹੈ? ਤੁਹਾਡਾ ਆਪਣਾ ਕੀ ਕਹਿਣਾ ਜੀ?
ਨਹੀਂ ਹੋਣੀ ਚਾਹੀਦੀ ਲੱਗਣੀ।
ਜੰਗ ਤੇ ਉਹ ਤਾਂ ਬੁਰਾ ਹਾਲ ਤੇ ਨੁਕਸਾਨ ਹੁੰਦਾ।
ਹਾਂਜੀ।
ਇੱਥੋਂ ਭੱਜਣਾ ਛੱਡ ਕੇ, ਸਮਾਨ ਛੱਡਣਾ ਪਿੱਛਣਾ, ਬੱਚੇ ਪਿੱਛੋਂ ਭਜਾਉਣੇ ਪਿਛਾਂਹ। ਹਾਂ, ਆਮ ਵੱਡੇ ਬਜ਼ੁਰਗ ਬਜ਼ੁਰਗ ਇੱਥੇ ਰਹਿਣਾ ਔਰ ਦੂਜਿਆਂ ਨੂੰ ਪਿੱਛੇ ਘੱਲ ਦੇਣਾ ਵੀ ਬਾਈ ਚਾਂਸ ਕੋਈ ਹੋ ਸਕਦਾ ਕੋਈ ਜ਼ਿਆਦਾ ਉੱਧਰ ਨਫਰੀ ਜ਼ਿਆਦਾ, ਕੋਈ ਮੁਸਲਮਾਨ ਹੀ ਲੰਘ ਆਉਣ।
ਸੋ ਕਿਉਂਕਿ ਬਿਲਕੁਲ ਤੁਸੀਂ ਕੰਢੇ ਦੇ ਉੱਤੇ ਬੈਠੇ ਹੋ, ਆਮ ਦਿਨਾਂ ਦੇ ਵਿੱਚ ਤੇ ਤੁਹਾਨੂੰ ਕੋਈ ਫੌਜ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਮੁਸ਼ਕਲ ਤਾਂ ਨਹੀਂ ਦਿੱਤੀ ਜਾਂਦੀ ਕੋਈ ਕਿਸੇ ਕਿਸਮ ਦੀ?
ਨਾ, ਮੁਸ਼ਕਲ ਨਹੀਂ, ਮੁਸ਼ਕਲ ਕੋਈ ਨਹੀਂ ਸਾਨੂੰ ਇੱਥੇ ਆਈ। ਸਿਰਫ ਇਹ ਆ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਥੋੜ੍ਹੇ ਥੋੜ੍ਹਾ ਜਿਹਾ ਪਿੱਛੇ ਹਟ ਜਾਓ। ਜੇ ਜੋ ਜੰਗ ਫਿਰ ਆਏ, ਵੱਡੇ ਜਹਾਜ਼ ਇੱਥੇ ਆਏ ਜਾਂ ਟੈਂਕ ਆ ਗਏ, ਉਹਨਾਂ ਇੰਨਾ ਆਖਿਆ ਵੀ ਥੋੜ੍ਹੇ ਜਿਹੇ ਪਿੱਛੇ ਚੱਲ ਜਾਓ, ਕੋਈ ਵੀ ਖਤਰਾ ਲਾਗੇ ਉੱਤੋਂ ਬੜੇ ਬੰਬ ਡਿੱਗਣ। ਉੱਥੇ ਫਿਰ ਥੋੜ੍ਹਾ ਪਿੱਛੇ ਪਿੰਡ, ਪਿਛਲੇ ਪਿੰਡ ਸਾਡੇ ਛੀਨੇ ਕੋਈ ਉੱਥੇ ਭੱਜ ਗਏ, ਕੋਈ ਮੋਰਚੇ ਕੱਢੇ ਉੱਤੋਂ ਤ ਪਾ ਕੇ ਤਰਪਾਲਾਂ ਦੇ ਵਿੱਚ ਵੜ ਗਏ। ਜ ਉਹ ਜੰਗ ਜਿਹੜੀ ਆ ਉੱਥੇ ਚੰਗੇ ਜ਼ੋਰ 'ਚ ਚੱਲੀਆਂ ਦੋ ਜੰਗ।
ਕਿਉਂਕਿ ਕੁੱਲ ਮਿਲਾ ਕੇ ਬੜਾ ਔਖਾ ਕੰਮ ਸੀ ਸਾਹਮਣਾ ਕਰਨਾ ਇਸ ਚੀਜ਼ ਦਾ। ਹੁਣ ਇਸ ਚੀਜ਼ ਨੂੰ ਮਤਲਬ ਤੁਸੀਂ ਕਹੋਗੇ ਵੀ ਨਾ ਹੀ ਸ਼ੁਰੂ ਹੋਵੇ ਕੰਮ?
ਨਹੀਂ ਨਹੀਂ, ਹੁਣ ਅਸੀਂ ਤਾਂ ਸਾਡੇ ਸਭ ਕੁਛ ਘਰ ਬਣਾਏ, ਸਭ ਪਿੱਛੇ ਸਭ ਲੋਕ, ਹੁਣ ਅਸੀਂ ਸੌਖੇ ਆ, ਕੰਮ ਸਾਰਾ ਕਾਰੋਬਾਰ ਸਾਡਾ ਠੀਕ ਆ, ਹੋਰ ਸਾਨੂੰ ਕੋਈ ਖਤਰਾ ਨਹੀਂ ਕੋਈ। ਹੁਣ ਲੜਾਈ ਲੜੂਈ ਦਾ ਆਂਹਦੇ ਲੜਾਈ ਲੱਗਣੀ ਹੈ, ਮੈਂ ਕਿਹਾ ਕੋਈ ਨਹੀਂ, ਸਾਨੂੰ ਕੋ ਸਾਨੂੰ ਕੱਖ ਨਹੀਂ ਹੁੰਦਾ। ਹੁਣ ਗੌਰਮੈਂਟ ਦਾ ਪੂਰਾ ਕੰਮ ਆ, ਜ਼ੋਰ ਆ।
ਸੋ ਭਾਈ ਸਾਹਿਬ, ਤੁਸੀਂ ਕੁਛ ਇਸ ਬਾਰੇ ਕਹਿਣਾ ਚਾਹੁੰਦੇ ਹੋ?
ਬਸ ਆਪਣਾ ਤੇ ਕਹਿਣਾ ਇਹੋ ਹੀ ਹੈ ਜੀ, ਆਪਾਂ ਤੇ ਹੁਣ ਜਾ ਨਹੀਂ ਸਕਦੇ ਛੱਡ ਕੇ। ਅਸੀਂ ਤੇ ਹੁਣ ਸਾਥ ਹੀ ਦਿਆਂਗੇ ਇੱਥੋਂ ਦਾ, ਜੇ ਕੋਈ ਵੀ ਆ ਗਿਆ, ਜਿਸ ਤਰ੍ਹਾਂ ਸਾਡੇ ਨਾਲ ਹੋਊਗੀ ਚੱਲਾਂਗੇ।
ਸੋ ਇਸੇ ਹੀ ਬਾਪੂ ਜੀ ਦੇ ਪਰਿਵਾਰ ਦੇ ਵਿੱਚੋਂ ਸਤਿਕਾਰਯੋਗ ਸਾਡੇ ਭੈਣ ਜੀ ਨੇ, ਅਸੀਂ ਯਤਨ ਕਰਾਂਗੇ ਕਿ ਉਹਨਾਂ ਦੇ ਕੋਲੋਂ ਵੀ ਮਾਹੌਲ ਦੇ ਬਾਰੇ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਲਈਏ। ਸੋ ਭੈਣ ਜੀ, ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਏ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਜਿਵੇਂ ਬਾਪੂ ਜੀ ਨੇ ਦੱਸਿਆ ਕਿ ਪਹਿਲਾਂ ਵੀ ਉਹ ਇਸੇ ਮਾੜੇ ਮਾਹੌਲ ਦਾ ਸਾਹਮਣਾ ਕੀਤਾ ਹੈ, ਹੁਣ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਗੱਲ ਕਹਿੰਦੇ ਕਿ ਜੇ ਸਾਡੇ ਬਜ਼ੁਰਗ ਇੰਨਾ ਕੁ ਝੱਲ ਸਕੇ ਨੇ ਕਿ ਇੰਨੀਆਂ ਕੁ ਤੰਗੀਆਂ ਝੱਲ ਸਕਦੇ ਆ, ਤੇ ਫਿਰ ਅਸੀਂ ਵੀ ਤਾਂ ਉਹਨਾਂ ਦੇ ਹੀ ਆ ਗਾੜੀ ਪਰਿਵਾਰ। ਅਸੀਂ ਤੇ ਇੱਥੋਂ ਨਹੀਂ ਗਾ ਜਾਣਾ।
ਜੋ ਹੋਏਗਾ ਅਸੀਂ ਚੱਲਾਂਗੇ।
ਮਤਲਬ ਸਰਕਾਰ ਦਾ ਕੋਈ ਫਰਮਾਨ ਆ ਜਾਂਦਾ, ਤੁਸੀਂ ਇੱਥੇ ਹੀ ਰਹਿਣਾ ਪਸੰਦ ਕਰੋਗੇ?
ਅਸੀਂ ਇੱਥੇ ਰਹਿਣਾ, ਹਾਂਜੀ।
ਫੌਜ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਲੜੋ।
ਕੁਛ ਵੀ ਆਜੂ, ਹੁਣ ਵੀ ਅਨਾਊਂਸਮੈਂਟਾਂ ਹੁੰਦੀਆਂ ਨੇ, ਅਸੀਂ ਕਿਹਾ ਵੀ ਅਸੀਂ ਇੱਥੇ ਰਹਿਣਾ।
ਮਤਲਬ ਐਵੇਂ ਦੀ ਅਨਾਉਂਸਮੈਂਟ ਤਾਂ ਨਹੀਂ ਪਿੰਡ ਖਾਲੀ ਕਰਨ ਵਾਲੀ ਕੋਈ ਹੋਈ?
ਨਹੀਂ, ਹਜੇ ਇਹ ਨਹੀਂ ਹੋਈ। ਜਿਸ ਤਰ੍ਹਾਂ ਵੀ ਤੁਸੀਂ ਫਸਲ ਸਾਂਭ ਲਓ, ਚਾਹੇ ਤੁਸੀਂ ਇਸ ਤਰ੍ਹਾਂ ਕਰ ਲਓ, ਚਾਹੇ ਕਿੱਦਾਂ ਵੀ, ਉਹ ਤੇ ਕਿ ਦੁਨੀਆ ਦੇ ਨਾਲ ਹੀ ਆ। ਪਰ ਜੇ ਉਹ ਇਹਨਾਂ ਨੇ ਬੇਲਿਆਂ 'ਚ ਰਹਿ ਸਕੇ, ਉਹ ਆਪਣੇ ਮੋਰਚਿਆਂ ਦੇ ਵਿੱਚ ਟਾਈਮ ਕੱਢ ਸਕੇ ਨੇ, ਤੇ ਫਿਰ ਅਸੀਂ ਤਾਂ ਉਹਨਾਂ ਦੇ ਪਰਿਵਾਰ ਆ।
ਮਤਲਬ ਫਸਲ ਸਾਂਭਣ ਬਾਰੇ ਕਿਹਾ ਗਿਆ, ਹੋਰ ਇਸ ਤੋਂ ਇਲਾਵਾ ਹੋਰ ਕੋਈ ਨਹੀਂ?
ਹਜੇ ਕੋਈ ਗੱਲ ਨਹੀਂ ਹੋਈ। ਸਾਡੇ ਨੇ ਇਹ ਵੀ ਸੋਚਿਆ ਵੀ ਜੇ ਉਹ ਆਊਗਾ ਵੀ ਤੇ ਅਸੀਂ ਨਹੀਂ ਜਾਣਾ।
ਸੋ ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਪੁਰਾਣੀ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਪੁਰਾਣੀ ਤਾਂ ਹੁਣ ਸਾਡੇ ਬਜ਼ੁਰਗ ਹੀ ਵਿਚਾਰੇ ਦੱਸਦੇ ਨੇ, ਆਪਾਂ ਪੁੱਤ ਤੁਹਾਡੇ ਲਈ ਆਹ ਬਣਾਇਆ, ਅਸੀਂ ਬੜੇ ਔਖੇ ਦਿਨ ਕੱਟੇ, ਅਸੀਂ ਭੁੱਖੇ ਵੀ ਰਹਿ ਕੇ ਦਿਨ ਕੱਟੇ ਨੇ, ਮੈਂ ਬੜਾ ਵਕਤ ਝੱਲਿਆ, ਮੈਂ ਤੁਹਾਡੇ ਵਾਸਤੇ ਬੇਲੇ ਪੁੱਟੇ ਨੇ। ਤੇ ਅਸੀਂ ਕਹੇ ਚਲੋ ਠੀਕ ਆ, ਤੇ ਕੀਤਾ ਵੀ ਠੀਕ ਆ। ਸਾਡੇ ਬਜ਼ੁਰਗ ਨੇ ਬਹੁਤ ਸੋਹਣਾ ਕੀਤਾ। ਚਾਰ ਪੁੱਤ ਸੀ, ਚਲੋ ਇੱਕ ਪੂਰਾ ਗਿਆ, ਸਾਰਿਆਂ ਨੂੰ ਵੰਡ ਕੇ ਸਭ ਕੁਝ ਦਿੱਤਾ, ਤੇ ਬਜ਼ੁਰਗ ਨੇ ਬੜਾ ਵਕਤ ਝਾਕਿਆ, ਤਾਂ ਅਸੀਂ ਉਹਨੂੰ ਛੱਡ ਕੇ ਕਿੱਦਾਂ ਜਾ ਸਕਦੇ ਹਾਂ?
ਸੋ ਦਾਤ ਦੇਣੀ ਬਣਦੀ ਹੈ ਇਹਨਾਂ ਦੇ ਹੌਸਲਿਆਂ ਦੀ ਕਿ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਇਸ ਸਰਹੱਦੀ ਇਲਾਕੇ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਜਿੱਥੇ ਹੱਥੀਂ ਕਿਰਤ ਨੂੰ ਪਹਿਲ ਦਿੱਤੀ ਹੈ, ਉੱਥੇ ਬੇਲੇ ਆਬਾਦ ਕਰਕੇ ਸੋਹਣੀਆਂ ਜ਼ਮੀਨਾਂ ਤਿਆਰ ਕਰਕੇ ਉਹਨਾਂ ਨੂੰ ਵਾਹੀ ਯੋਗ ਬਣਾਇਆ ਹੈ। ਸੋ ਸਾਡੇ ਨਾਲ ਸਤਿਕਾਰਯੋਗ ਭਾਈ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ?
ਹਾਂ ਬਸ ਜੀ, ਅਸੀਂ ਤਾਂ ਇਹੋ ਕਹਿੰਦੇ ਵੀ ਅਸੀਂ ਤਾਂ ਡਟ ਕੇ ਇੱਥੇ ਮੁਕਾਬਲਾ ਕਰਾਂਗੇ, ਆਪਾਂ ਨਹੀਂ ਜਾਂਦੇ ਪਿੱਛੇ।
ਮਤਲਬ ਹਜੇ ਤੱਕ ਤੁਹਾਡੇ ਤੱਕ ਕਿਸੇ ਪ੍ਰਸ਼ਾਸਨ ਨੇ ਪਹੁੰਚ ਤਾਂ ਨਹੀਂ ਕੀਤੀ ਪਿੰਡ ਖਾਲੀ ਕਰਨ?
ਨਹੀਂ, ਸਾਨੂੰ ਨਹੀਂ ਹਾਲੇ ਤੱਕ ਇੰਨਾ ਹੀ ਆਈ ਕੋਈ।
ਸੋ ਕਿੰਨੀ ਕੁ ਜ਼ਮੀਨ ਹੁਣ ਤੱਕ ਤੁਸੀਂ ਇੱਥੇ ਤਿਆਰ ਕੀਤੀ ਹੈ ਜਿਹੜੀ ਆਬਾਦ ਕੀਤੀ ਗਈ ਹੈ?
ਹਾਂ, ਸਾਡੇ ਕੋਲ ਤਾਂ ਵੀਹ ਕਿੱਲੇ ਜ਼ਮੀਨ ਹੈ ਇਸ ਟਾਈਮ ਆਬਾਦ ਕੀਤੀ ਹੈ ਅਸੀਂ ਬਿਲਕੁਲ।
ਸਾਰੀ ਦੀ ਸਾਰੀ ਤੁਸੀਂ ਬੇਲਾ ਹੀ ਮ, ਪੁੱਟ ਕੇ ਤਿਆਰ ਕੀਤੀ?
ਜੀ ਸਰ, ਸਾਰਾ ਬੇਲਾ ਹੀ ਆਬਾਦ ਕੀਤਾ ਜੀ।
ਸੋ ਇਹ ਸਨ ਸਤਿਕਾਰਯੋਗ ਸਾਡੇ ਇਸ ਪਰਿਵਾਰ ਦੇ ਮੈਂਬਰ, ਜਿਹੜੇ ਕਿ ਸਜਾਦਾ ਪਿੰਡ ਦੇ ਵਿੱਚ ਐਨ ਬਾਰਡਰ ਦੇ ਕੰਢੇ ਦੇ ਉੱਪਰ ਵਸੇ ਨੇ। ਇਸ ਤੋਂ ਅੱਗੇ ਕੋਈ ਪਿੰਡ ਨਹੀਂ ਆ, ਇਹ ਬਿਲਕੁਲ ਅਖੀਰਲਾ ਪਿੰਡ ਆ। ਸੋ ਸਾਡੇ ਚੈਨਲ ਨੇ ਇਹ ਚੀਜ਼ ਜਿਹੜੀ ਹੈ ਸ਼ੋਅ ਕਰਨ ਦਾ ਯਤਨ ਕੀਤਾ, ਉਹਨਾਂ ਲੋਕਾਂ ਤੱਕ ਆਵਾਜ਼ ਪਹੁੰਚਾਉਣ ਦਾ ਯਤਨ ਕੀਤਾ, ਕਿਉਂਕਿ ਜਿਨ੍ਹਾਂ ਦੇ ਅੰਦਰ ਇੱਕ ਸਹਿਮ ਚੱਲ ਰਿਹਾ, ਇੱਕ ਡਰ ਚੱਲ ਰਿਹਾ ਸੀ ਕਿ ਕਿਸੇ ਟਾਈਮ ਜੰਗ ਲੱਗ ਜੇ ਜਾਂ ਬਾਰਡਰ ਤੇ ਹਾਲਾਤ ਜਿਹੜੇ ਬਦਲੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਿਲਕੁਲ ਮਾਹੌਲ ਸੁਖਾਵਾਂ ਹੈ, ਬੜੇ ਵਧੀਆ ਹਾਲਾਤ ਨੇ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤਾਜ਼ੀ ਤੋਂ ਤਾਜ਼ੀ, ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Public Prime Tv. ਧੰਨਵਾਦ ਜੀ।